ਕਈ ਕੋਟਿ ਪਾਤਾਲ ਕੇ ਵਾਸੀ, ਕਈ ਕੋਟਿ ਨਰਕ ਸੁਰਗ ਨਿਵਾਸੀ। ਕਈ ਕੋਟਿ ਜਨਮੈ ਜੀਵੈ ਮਰੈ, ਕਈ ਕੋਟਿ ਬਹੁ ਜੋਨੀ ਫਿਰੈ। ਕਈ ਕੋਟਿ ਬੈਠਤ ਹੀ ਖਾਹੇ, ਕਈ ਕੋਟਿ ਘਾਲੈ ਥਕ ਪਾਹੇ। ਕਈ ਕੋਟਿ ਕੀਏ ਧਨਵੰਤ, ਕਈ ਕੋਟਿ ਮਾਇਆ ਮਹਿ ਚਿੰਤ। ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੈ ਹਾਥੈ। ਕਈ ਕੋਟਿ ਪਾਤਾਲ ਕੇ ਵਾਸੀ, ਕਈ ਕੋਟਿ ਨਰਕ ਸੁਰਗ ਨਿਵਾਸੀ। ਕਈ ਕੋਟਿ ਜਨਮੈ ਜੀਵੈ ਮਰੈ, ਕਈ ਕੋਟਿ ਬਹੁ ਜੋਨੀ ਫਿਰੈ। ਕਈ ਕੋਟਿ ਬੈਠਤ ਹੀ ਖਾਹੇ, ਕਈ ਕੋਟਿ ਘਾਲੈ ਥਕ ਪਾਹੇ। ਕਈ ਕੋਟਿ ਕੀਏ ਧਨਵੰਤ, ਕਈ ਕੋਟਿ ਮਾਇਆ ਮਹਿ ਚਿੰਤ। ਜਹ ਜਹ ਭਾਣਾ ਤਹ ਤਹ ਰਾਖੈ, ਨਾਨਕ ਸਭ ਕਿਛ ਪ੍ਰਭ ਕੈ ਹਾਥੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂ ਜੀ ਉਪਦੇਸ਼ ਕਰਦੇ ਹਨ ਕਿ ਏਕ ਓੰਕਾਰ ਪ੍ਰਭੂ ਦਾ ਵਿਸਥਾਰਾ ਬਹੁਤ ਹੀ ਵਿਸ਼ਾਲ ਹੈ। ਕਈ ਕੋਟ ਪਾਤਾਲ ਕੇ ਵਾਸੀ, ਕਈ ਕਰੋੜਾਂ ਤਾਂ ਇਹੋ ਜਿਹੇ ਜੀਵ ਹਨ ਜਿਹੜੇ ਧਰਤੀ ਦੀ ਸਤ੍ਹਾ ਦੇ ਥੱਲੇ ਰਹਿ ਰਹੇ ਨੇ। ਤੇ ਕਈ ਕੋਟ ਨਰਕ ਸੁਰਗ ਨਿਵਾਸੀ, ਤੇ ਨਰਕਾਂ ਸੁਰਗਾਂ ਦਾ ਨਿਵਾਸ ਕਰਨ ਵਾਲੇ ਵੀ ਬੜੇ ਨੇ। ਵੈਸੇ ਵੈਸੇ ਨਰਕ ਸੁਰਗ ਵੈਸੇ ਹੈ ਤਾਂ ਤੁਲਨਾਤਮਕ ਹੀ। ਜਿਹੜਾ ਧੁੱਪੇ ਮਿਹਨਤ ਕਰ ਰਿਹਾ, ਉਹਦੇ ਲਈ ਦਰਖਤ ਦੀ ਛਾਂ ਹੀ ਸਵਰਗ ਹੈ। ਜਿਹੜਾ ਹਮੇਸ਼ਾ ਏਅਰ ਕੰਡੀਸ਼ਨਰ ਦੇ ਵਿੱਚ ਵਾਤਾਨੁਕੂਲਿਤ ਵਿੱਚ ਰਹਿੰਦਾ ਹੈ ਤੇ ਉਹਨੂੰ ਦਰਖਤ ਦੀ ਛਾਂ ਤੇ ਬਿਠਾ ਦਿਓ, ਉਹਦੇ ਲਈ ਉਹ ਸਵਰਗ ਨਹੀਂ ਹੋ ਸਕਦਾ। ਉਹ ਕਹੇ ਨਰਕ ਹੈ, ਤਾਂ ਨਰਕ ਸੁਰਗ ਦੇ ਫੇਰ ਦੇ ਵਿੱਚ ਜਿਹੜੇ ਪਏ ਨੇ ਉਹ ਵੀ ਕਰੋੜਾਂ ਹਨ। ਕਈ ਕੋਟ ਜਨਮੇ ਜੀਵੇ ਮਰੇ, ਕਈਆਂ ਨੂੰ ਮੁਕਤੀ ਹੈ ਨਹੀਂ, ਇੱਕ ਜੂਨੀ ਦੂਜੀ ਜੂਨੀ, ਕਈ ਕੋਟ ਬਹੁ ਜੂਨੀ ਫਿਰੇ। ਤੇ ਫਿਰ ਜਦੋਂ ਮੁਕਤੀ ਹੈ ਨਹੀਂ ਤਾਂ ਕਦੇ ਕਿਹੜੀ ਜੂਨੀ। ਹੁਣ ਜਦੋਂ ਇਨਸਾਨ ਦੀ ਜੂਨੀ ਆਪਾਂ ਨੂੰ ਮਿਲ ਜਾਏ ਤੇ ਆਪਾਂ ਕੁੱਤੇ ਵਰਗੇ ਲਾਲਚੀ ਹੋਈਏ, ਤੇ ਕੀ ਪਤਾ ਫਿਰ ਉਸ ਤੋਂ ਬਾਅਦ ਆਪਣੀ ਆਤਮਾ ਨੂੰ ਕੁੱਤੇ ਦੇ ਸਰੀਰ 'ਚ ਕੈਦ ਹੋਣਾ ਪਵੇ ਨਾ, ਉਸ ਜੂਨੀ ਵਿੱਚ ਦੀ ਲੰਘਣਾ ਪਵੇ। ਤੇ ਜੂਨੀਆਂ ਵਿੱਚ ਭਟਕਣ ਵਾਲੀਆਂ ਜਿਹੜੀਆਂ ਆਤਮਾਵਾਂ ਹਨ, ਉਹਨਾਂ ਦੀ ਸੰਖਿਆ ਵੀ ਬਹੁਤ ਜ਼ਿਆਦਾ ਹੈ। ਕਈ ਕੋਟ ਬੈਠਤ ਹੀ ਖਾਏ, ਪ੍ਰਭੂ ਦੀ ਰਚਨਾ ਹੈ ਵੀ ਕਈ ਕਰੋੜਾਂ ਨੂੰ ਬੈਠਿਆਂ ਨੂੰ ਰੋਟੀ ਮਿਲੀ ਜਾਂਦੀ ਹੈ। ਕਈ ਕੋਟ ਘਾਲਹਿ ਥਕ ਪਾਹਿ, ਕਈ ਵਿਚਾਰੇ ਬਹੁਤ ਮਿਹਨਤ ਕਰਦੇ ਹੀ ਥੱਕ ਜਾਂਦੇ ਹਨ। ਕਈ ਕੋਟ ਕੀਏ ਧਨਵੰਤ, ਕਈ ਕਈਆਂ ਨੂੰ ਧਨਵਾਨ ਬਣਾ ਕੇ ਰੱਖਿਆ ਹੋਇਆ। ਕਈ ਕੋਟ ਮਾਇਆ ਮਹਿ ਚਿੰਤ, ਕਈਆਂ ਨੂੰ ਫਿਕਰਾਂ 'ਚ ਹੀ ਪਾਇਆ, ਮਾਇਆ ਦੀ ਫਿਕਰ 'ਚ ਵੀ ਕਿੱਥੋਂ ਦੋ ਪੈਸੇ ਮਿਲਣਗੇ। ਜਹ ਜਹ ਭਾਣਾ ਤਹ ਤਹ ਰਾਖੇ, ਨਾਨਕ ਸਭ ਕੁਝ ਪ੍ਰਭ ਕੇ ਹਾਥੇ। ਪਰ ਆਪਾਂ ਨੂੰ ਰਹਿਣਾ ਉਵੇਂ ਹੀ ਪੈਂਦਾ ਹੈ ਜਿਵੇਂ ਪ੍ਰਭੂ ਰੱਖਦਾ ਹੈ। ਜਿਵੇਂ ਕਠਪੁਤਲੀ ਦਾ ਨਾਚ ਹੁੰਦਾ ਨਾ, ਕਠਪੁਤਲੀਆਂ ਨੱਚਦੀਆਂ ਤੇ ਉਂਗਲਾਂ ਦੇ ਵਿੱਚ ਉਹਨਾਂ ਦੇ ਧਾਗੇ ਹੁੰਦੇ ਨੇ, ਜਿਉਂ ਜਿਉਂ ਧਾਗਾ ਖਿੱਚਦਾ ਉਹ ਕਠਪੁਤਲੀਆਂ ਨੱਚਦੀਆਂ। ਤੇ ਆਪਣੀਆਂ ਡੋਰਾਂ ਪ੍ਰਭੂ ਦੇ ਹੱਥ ਹੈ, ਉਹ ਜਿਵੇਂ ਉਹਨੂੰ ਭਾਉਂਦਾ ਹੈ ਉਵੇਂ ਹੀ ਆਪਾਂ ਨੂੰ ਰੱਖਦਾ ਹੈ, ਆਪਾਂ ਉਸੇ ਜਗ੍ਹਾ ਰਹਿ ਸਕਦੇ ਹਾਂ। ਨਾਨਕ ਸਭ ਕੁਝ ਪ੍ਰਭ ਕੇ ਹੱਥ, ਪ੍ਰਭੂ ਦੇ ਹੱਥ ਵਿੱਚ ਸਾਰਿਆਂ ਦਾ ਨਿਰੰਤਰ ਹੈ, ਨਿਯੰਤਰਣ ਹੈ, ਕਿਉਂਕਿ ਉਹ ਕਰਤਾ ਪੁਰਖ ਹੈ, ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਹੈ, ਸਾਰੀ ਸ੍ਰਿਸ਼ਟੀ ਵਿੱਚ ਆਪ ਰਚਿਆ ਹੋਇਆ ਹੈ। ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ। ਹੋਈਆਂ ਗਲਤੀਆਂ ਦੀ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਜਿਹੜੀ ਲੜੀ ਹੈ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।